ਤੇ ਇੱਥੇ ਕਈ ਲੋਕ ਕਹਿੰਦੇ ਆ ਵੀਡੀਓ ਦੇਖ ਕੇ, ਕਹਿੰਦੇ ਵੀ Dancer ਕੁੜੀ ਵੀ ਤਾਂ ਗਾਲਾਂ ਕੱਢੀ ਹੋਈ ਜਾਂਦੀ ਆ। ਉਹ ਜੇ ਉਹ ਗਾਲਾਂ ਨਾ ਕੱਢੇ, ਹੋਰ ਉਹਦੇ ਹਾਰ ਪਾਵੇ। ਵੀਡੀਓ ਦੇ ਵਿੱਚ ਕਿਵੇਂ ਇੱਕ Dancer ਕੁੜੀ ਦੇ ਨਾਲ ਬਦਤਮੀਜ਼ੀ ਕੀਤੀ ਗਈ। ਉਸ ਤੋਂ ਬਾਅਦ ਚਲੋ ਕੁੜੀ ਨੇ ਗਾਲਾਂ ਕੱਢੀਆਂ ਤੇ ਗਾਲਾਂ ਦੇ ਲਾਇਕ ਸੀ ਕੱਢਤੀਆਂ, ਵਧੀਆ ਹੋਇਆ ਮੈਂ ਕਹਿਣਾ। ਤਿੰਨ ਚਾਰ ਧਰ ਵੀ ਦਿੰਦੀ ਉਹਦੇ। ਉਹ ਮਾੜੇ ਮਿਹਦਿਆਂ ਵਾਲਿਓ, ਜੇ ਤੁਹਾਡੇ ਨਹੀਂ ਪਚਦੀ ਨਾ ਪੀਆ ਕਰੋ। ਜਿਹਦੇ ਸਮੇਂ ਦੇ ਵਿੱਚ ਜੇ ਕੋਈ ਸਾਹਮਣੇ ਵਾਲਾ ਬੰਦਾ ਇੱਜ਼ਤ ਕਰਦਾ, ਉਹਨੂੰ ਇੱਜ਼ਤ ਭਾਵੇਂ ਥੋੜੀ ਘੱਟ ਦਿਓ, ਪਰ ਬੇਇੱਜ਼ਤੀ ਵਿਆਜ ਸਮੇਤ ਵਾਪਸ ਕਰੋ।
ਵਿਆਹ ਵਾਲੀ ਸਟੇਜ ਤੇ ਨੱਚਣ ਵਾਲੀ ਕੁੜੀ ਦੇ ਵਿਵਾਦ ਦੇ ਵਿੱਚ ਰਫ਼ਤਾਰ ਰਾਏ ਦਾ ਬਿਆਨ ਸਾਹਮਣੇ ਆਇਆ ਹੈ। ਬਿਆਨ ਦੇ ਵਿੱਚ ਰਫ਼ਤਾਰ ਰਾਏ ਕਾਫੀ ਭੜਕਦਾ ਹੋਇਆ ਦਿਖਾਈ ਦਿੰਦਾ ਹੈ। ਕੀ ਕੁਝ ਕਹਿੰਦਾ ਹੈ ਰਫ਼ਤਾਰ ਰਾਏ, ਆਓ ਤੁਹਾਨੂੰ ਦਿਖਾਉਂਦੇ ਹਾਂ ਰਫ਼ਤਾਰ ਰਾਏ ਦਾ ਇਹ ਬਿਆਨ।
ਇੱਕ Dancer ਕੁੜੀ ਦੇ ਨਾਲ ਬਦਤਮੀਜ਼ੀ ਕੀਤੀ ਗਈ। ਪੂਰਾ ਮਾਮਲਾ ਕੀ ਸੀ? ਕੁੜੀ ਨੂੰ ਕਹਿੰਦੇ ਵੀ ਸਟੇਜ ਤੋਂ ਥੱਲੇ ਆ ਕੇ ਨੱਚ, ਤੇ ਉਹਨੇ ਨੱਚਣ ਤੋਂ ਜਵਾਬ ਦੇਤਾ। ਉਸ ਤੋਂ ਬਾਅਦ ਉਸ Dancer ਕੁੜੀ ਨੂੰ ਗਾਲਾਂ ਕੱਢੀਆਂ ਗਈਆਂ, ਉਸ ਦੇ ਨਾਲ ਬਦਤਮੀਜ਼ੀ ਕੀਤੀ ਗਈ। ਤੇ ਆ ਵੀਡੀਓ ਦੇ ਵਿੱਚ ਤੁਸੀਂ ਦੇਖ ਹੀ ਲਿਆ, ਥੱਲੇ ਇੱਕ ਛਲਾਰੂ ਜਿਹਾ ਹੈਗਾ, ਕਿਵੇਂ ਉਹ ਕੁੜੀ ਦੇ ਗਲਾਸ ਮਾਰਦਾ। ਉਸ ਤੋਂ ਬਾਅਦ ਚਲੋ ਕੁੜੀ ਨੇ ਗਾਲਾਂ ਕੱਢੀਆਂ ਤੇ ਗਾਲਾਂ ਦੇ ਲਾਇਕ ਸੀ ਕੱਢਤੀਆਂ, ਵਧੀਆ ਹੋਇਆ ਮੈਂ ਕਹਿਣਾ। ਤਿੰਨ ਚਾਰ ਧਰ ਵੀ ਦਿੰਦੀ ਉਹਦੇ, ਫੇਰ ਉਹਨੂੰ ਉਹਦੀ ਜਿਹੜੀ ਅਕਲ ਆ ਵੀ ਟਿਕਾਣੇ ਆ ਜਾਂਦੀ। ਤੇ ਇੱਥੇ ਕਈ ਲੋਕ ਕਹਿੰਦੇ ਆ ਵੀਡੀਓ ਦੇਖ ਕੇ, ਕਹਿੰਦੇ ਵੀ Dancer ਕੁੜੀ ਵੀ ਤਾਂ ਗਾਲਾਂ ਕੱਢੀ ਹੋਈ ਜਾਂਦੀ ਆ। ਉਹ ਜੇ ਉਹ ਗਾਲਾਂ ਨਾ ਕੱਢੇ, ਹੋਰ ਉਹਦੇ ਹਾਰ ਪਾਵੇ। ਅਗਲੀ ਨੂੰ ਗਾਲਾਂ ਕੱਢੀ ਜਾਂਦਾ, ਉਹਨੂੰ ਕਹਿੰਦਾ ਥੱਲੇ ਆ ਕੇ ਨੱਚਣੀ, ਆਹ ਕਰ ਦੂੰ, ਉਹ ਕਰ ਦੂੰ, ਕਿੰਨਾ ਕੁਛ ਉਹਨੂੰ ਬੋਲਿਆ। ਇਹ ਤਾਂ ਚਲੋ ਮਾੜੀ ਜਿਹੀ ਵੀਡੀਓ ਰਿਕਾਰਡ ਹੋ ਗਈ ਜਿਹੜਾ ਮੁੰਡਾ ਗਲਾਸ ਮਾਰਦਾ ਗਾ ਕੁੜੀ ਦੇ Dancer ਦੇ, ਨਹੀਂ ਤਾਂ ਲੋਕਾਂ ਨੇ ਇਹ ਵੀ ਨਹੀਂ ਯਕੀਨ ਮੰਨਣਾ ਸੀ। ਅੱਜ ਕੱਲ੍ਹ ਲੋਕ ਆਪਦੀ ਇੱਜ਼ਤ ਨੂੰ ਇੱਜ਼ਤ ਤੇ ਦੂਜਿਆਂ ਦੀ ਇੱਜ਼ਤ ਨੂੰ ਮਜ਼ਾਕ ਸਮਝਦੇ ਆ। ਜੇ ਇਹੋ ਜਿਹਾ ਕੁਛ ਉਹ ਬੰਦੇ ਦੀ ਭੈਣ ਦੇ ਨਾਲ ਹੋਇਆ ਹੁੰਦਾ, ਕੀ ਉਹ ਜਰ ਲੈਂਦਾ? ਕੀ ਇਹ ਕੁੜੀ ਕਿਸੇ ਦੀ ਭੈਣ ਨਹੀਂ ਹੈਗੀ? ਇਹ ਆਪਦੀ ਰੋਜੀ ਰੋਟੀ ਦੇ ਲਈ ਡਾਂਸ ਕਰਦੀਆਂ ਉੱਥੇ। ਫਰਕ ਸਿਰਫ ਇੰਨਾ, ਫਰਕ ਸਿਰਫ ਇੰਨਾ, ਦੂਜੀਆਂ ਕੁੜੀਆਂ ਸਟੇਜ ਤੋਂ ਥੱਲੇ ਡਾਂਸ ਕਰਦੀਆਂ ਨੇ, ਇਹ ਜਿਹੜੀਆਂ ਡਾਂਸਰਾਂ ਨੇ ਇਹ ਪੈਸੇ ਲੈ ਕੇ ਸਟੇਜ ਦੇ ਉੱਪਰ ਡਾਂਸ ਕਰਦੀਆਂ ਨੇ। ਇਹ ਵੀ ਗੱਲ ਹੁਣ ਕੌੜੀ ਲੱਗਣੀ ਆ। ਯਾਰ ਦੂਜਿਆਂ ਦੀ ਇੱਜ਼ਤ ਨੂੰ ਵੀ ਇੱਜ਼ਤ ਸਮਝੋ। ਅੱਜ ਦੇ ਸਮੇਂ ਦੇ ਵਿੱਚ ਜੇ ਕੋਈ ਸਾਹਮਣੇ ਵਾਲਾ ਬੰਦਾ ਇੱਜ਼ਤ ਕਰਦਾ, ਉਹਨੂੰ ਇੱਜ਼ਤ ਭਾਵੇਂ ਥੋੜੀ ਘੱਟ ਦਿਓ, ਪਰ ਬੇਇੱਜ਼ਤੀ ਵਿਆਜ ਸਮੇਤ ਵਾਪਸ ਕਰੋ। ਕਿਉਂਕਿ ਜਿੰਨਾ ਚਿਰ ਤੁਸੀਂ ਸਹਿਣਾ ਨਹੀਂ ਛੱਡੋਗੇ, ਉਨਾ ਚਿਰ ਲੋਕ ਕਹਿਣਾ ਨਹੀਂ ਛੱਡਣਗੇ। ਆ ਕੁੜੀ ਨੂੰ ਚਾਹੀਦਾ ਸੀ, ਕੁੜੀ ਨੂੰ ਚਾਹੀਦਾ, ਚਲੋ ਗਾਲਾਂ ਕੱਢੀਆਂ, ਮੈਂ ਕਹਿਣਾ ਯਾਰ ਕੁੜੀ ਨੇ ਕੱਢਤੀਆਂ ਗਾਲਾਂ ਗੁੱਸੇ ਦੇ ਵਿੱਚ, ਠੀਕ ਹੈ, ਗੁੱਸੇ ਦੇ ਵਿੱਚ ਬਹੁਤ ਕੁਝ ਹੋ ਜਾਂਦਾ। ਕੁੜੀ ਇਹ ਚਾਰ ਚਪੇੜਾਂ ਵੀ ਧਰਨੀਆਂ ਸੀ ਇਹਦੇ। ਇਹ ਛਲਾਰੂ ਸਾਲੇ ਲਾ ਕੇ ਦੋ ਕੁ ਪੈਗ ਉਹਦੇ ਡਾਂਸਰਾਂ ਦੇ ਨਾਲ ਬਦਤਮੀਜ਼ੀ ਕਰਦੇ ਆ, ਉਹਨਾਂ ਦੀ ਇੱਜ਼ਤ ਨੂੰ ਇੱਜ਼ਤ ਸਮਝਦੇ ਹੀ ਨਹੀਂ।
ਇਹ ਮੁੰਡੇ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਤਾਂ ਕਿ ਅੱਗੇ ਤੋਂ ਕੋਈ ਇਹੋ ਜਿਹਾ ਛਲਾਰੂ ਦੁੱਕੀ ਦਾ ਬੰਦਾ ਔਰਤ ਦੀ ਇੱਜ਼ਤ ਦੇ ਨਾਲ ਖਿਲਵਾੜ ਕਰਨ ਤੋਂ ਪਹਿਲਾਂ ਸੌ ਵਾਰ ਸੋਚੇ। ਉਹ ਮਾੜੇ ਮਿਹਦਿਆਂ ਵਾਲਿਓ, ਜੇ ਤੁਹਾਡੇ ਨਹੀਂ ਪਚਦੀ ਨਾ ਪੀਆ ਕਰੋ, ਨਾ ਪੀਆ ਕਰੋ ਜੇ ਨਹੀਂ ਪਚਦੀ। ਫਿਰ ਬਾਅਦ ਦੇ ਵਿੱਚ ਆਪਦਾ ਜਲੂਸ ਕਢਾਉਣੇ ਹੋ ਤੁਸੀਂ। ਮੈਨੂੰ ਲੱਗਦਾ ਉਹ ਪੈਲਸ ਦੇ ਵਿੱਚ ਜਿਹੜੇ ਆਲੇ ਦੁਆਲੇ ਲੋਕ ਹੋਣੇ ਆ, ਜਿਹੜੇ ਖੜੇ ਇਹ ਸਭ ਦੇਖ ਰਹੇ ਸੀ, ਉਹ ਮਰੀਆਂ ਜ਼ਮੀਰਾਂ ਵਾਲੇ ਹੋਣੇ ਆ, ਕਿਉਂਕਿ ਸਾਡੇ ਲੋਕ ਬਸ ਤਮਾਸ਼ਾ ਦੇਖਦੇ ਆ। ਜਾਂ ਤਾਂ ਉਹਨਾਂ ਦੇ ਘਰਾਂ ਦੇ ਵਿੱਚ ਧੀਆਂ ਭੈਣਾਂ ਨਹੀਂ ਹੋਣੀਆਂ ਜਿਹੜੇ ਉੱਥੇ ਬੁੱਤ ਬਣ ਕੇ ਸਾਰਾ ਕੁਝ ਦੇਖ ਰਹੇ ਸੀ। ਜੋ ਛਲਾਰੂ ਨੇ ਛੇੜਖਾਨੀ ਕੀਤੀ ਸੀ, ਕੁੜੀ ਨੂੰ ਗਾਲਾਂ ਕੱਢੀਆਂ ਸੀ, ਫੜ ਕੇ ਉਹਦਾ ਗਲਮਾ ਚਾਰ ਮਾਰਦੇ ਉਹਦੇ ਕੰਨਾਂ ਦੇ ਚਪੇੜਾਂ, ਤਾਂ ਕਿ ਉਹਦੀ ਸੁਰਤ ਟਿਕਾਣੇ ਆਉਂਦੀ। ਤੇ ਮੈਂ ਪ੍ਰਸ਼ਾਸਨ ਦੇ ਅੱਗੇ ਵੀ ਬੇਨਤੀ ਕਰਦਾ, ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵੀ ਇਹ ਮੁੰਡੇ ਨੂੰ ਲੱਭੋ ਤੇ ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਤੇ ਮੇਰੀ ਇਹ ਵੀਡੀਓ ਵੀ ਉਹ ਮੁੰਡੇ ਤੱਕ ਪਹੁੰਚਦੀ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
J L news, नया जमाना, नई सोच।